ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਤਸਵੀਰਾਂ ਨੇ Amritsar ਸਾਹਿਬ ਦੀਆਂ ਅਤੇ ਸਬ ਇੰਸਪੈਕਟਰ ਦਲਜੀਤ ਸਿੰਘ, ਜਿਹੜੇ ਕਿ Punjab Police ਇੰਸਪੈਕਟਰ ਨੇ, ਅਤੇ ਇਹਨਾਂ ਵੱਲੋਂ ਜਿਹੜਾ ਕਿ ਇੱਕ ਵੱਖਰਾ ਉਪਰਾਲਾ ਕੀਤਾ ਜਾ ਰਿਹਾ। ਲੋਕਾਂ ਦੇ ਮੋਟੇ-ਮੋਟੇ challan ਨਹੀਂ ਕੱਟੇ ਜਾ ਰਹੇ, ਲੋਕਾਂ ਨੂੰ ਖਿਲਾ ਖਿਲਾ ਕੇ ਬਦਾਮ ਦਿੱਤੇ ਜਾ ਰਹੇ ਨੇ।
ਵੇਖੋ ਜੀ, ਜੋ ਜਿਸ ਅਸੀਂ ਇਲਾਕੇ ਵਿੱਚ ਜਦੋਂ ਨਿਕਲਦੇ ਹਾਂ, ਲੋਕਾਂ ਦੀ ਜਿਹੜੀ ਫੀਡਬੈਕ ਆਉਂਦੀ ਆ, ਲੋਕੀ ਜੋ ਸਾਨੂੰ ਦੱਸਦੇ ਨੇ, ਵਿਊ ਦਿੰਦੇ ਨੇ, ਉਹਨਾਂ ਦੇ ਮੁਤਾਬਕ ਜਿਹੜੇ ਟ੍ਰੈਫਿਕ ਦੇ ਵਿੱਚ ਅਸੀਂ ਡਿਊਟੀ ਕਰ ਰਹੇ ਹਾਂ, ਇੱਕ ਸੇਵਾ। ਇਹ ਇੱਥੋਂ ਲੋਕੀ ਚੱਲ ਪੈਂਦੇ ਆ Punjab ਦੇ ਵਿੱਚ ਤੇ ਜਦੋਂ ਚੰਡੀਗੜ੍ਹ ਮੋਹਾਲੀ ਪਹੁੰਚਦੇ ਆ, ਉਦੋਂ ਆਪਾਂ ਉਹ ਸੀਟ ਬੈਲਟ ਵੀ ਤੇ ਹੈਲਮਟ ਵੀ ਚੇਤਾ ਆ ਜਾਂਦਾ। ਤੇ ਅਸੀਂ ਕਹਿੰਦੇ ਆ ਕਿ ਲੋਕਾਂ ਨੂੰ ਕਿ ਹੈਲਮਟ ਆਪਣੇ ਵਾਸਤੇ ਪਾਓ, ਪੁਲਿਸ ਵਾਸਤੇ ਨਾ ਪਾਓ, challan ਤੋਂ ਬਚਣ ਵਾਸਤੇ ਨਾ ਪਾਓ। ਇਹ ਤੁਹਾਡੀ ਸੇਫਟੀ ਆ, ਤੁਸੀਂ ਆਪ ਸੇਫ ਰਹੋਗੇ ਤੇ ਦੂਜੇ ਨੂੰ ਸੇਫ ਰੱਖੋਗੇ।
ਦਲਜੀਤ ਭਾਈ, ਅਸੀਂ ਦੇਖਿਆ ਵੀ ਜਦੋਂ ਕਿਤੇ ਨਾਕੇ ਤੇ ਪੁਲਿਸ ਵਾਲਾ ਖਿਲਾਰ ਦਿੰਦਾ ਕਿਸੇ ਪਰਿਵਾਰ ਨੂੰ ਜਾਂ ਕਿਸੇ ਲੜਕੇ ਨੂੰ, ਤੇ ਅਸੀਂ ਦੇਖਿਆ ਵੀ ਪੁਲਿਸ ਨੂੰ ਵੇਖ ਕੇ ਹਮੇਸ਼ਾ ਉਹ ਕਹਿ ਦਿੰਦੇ ਨੇ, "ਭਾਜੀ, ਕਾਗਜ਼ ਵੀ ਘਰੇ ਰਹਿ ਗਏ ਨੇ, ਚੇਤਾ ਭੁੱਲ ਗਿਆ।" ਕਹਿੰਦੇ ਹੈਲਮਟ ਪਾਉਣ ਦਾ ਚੇਤਾ ਭੁੱਲ ਗਿਆ। ਕੀ ਲੱਗਦਾ ਤੁਹਾਡੇ ਜਿਹੜੇ ਇਹ ਬਦਾਮ ਨੇ, ਜਿਹੜੇ ਲੋਕ ਕਹਿੰਦੇ ਨੇ ਵੀ ਚੇਤਾ ਭੁੱਲ ਗਿਆ, ਇਹ ਬਦਾਮ ਉਹਨਾਂ ਵਾਸਤੇ ਕੰਮ ਆਉਣਗੇ? ਇੰਸਪੈਕਟਰ ਆ ਦਲਜੀਤ ਸਿੰਘ ਸਰਦਾਰ ਜੀ, ਇਹ ਤੇ ਬੜੇ ਪਿਆਰ ਦੇ ਨਾਲ ਤੁਹਾਨੂੰ ਨਾ ਦਬਕੇ ਮਾਰੇ ਆ, ਨਾ ਤੁਹਾਡਾ challan ਕੱਟਿਆ। ਉਹਨਾਂ ਨੇ ਹੱਥ ਵਿੱਚ ਤੁਹਾਨੂੰ ਬਦਾਮ ਦਿੱਤੇ ਖਾਣ ਵਾਸਤੇ। ਸਰਦਾਰ ਜੀ, ਬਦਾਮ ਖਾਓ ਅਤੇ ਆਪਣੀ ਯਾਦਦਾਸ਼ਤ ਤੇਜ਼ ਕਰੋ। ਕਿਸ ਤਰ੍ਹਾਂ ਦੇਖਦੇ ਹੋ ਅਜਿਹੇ Punjab Police ਇੰਸਪੈਕਟਰ ਸਾਹਿਬ ਨੂੰ?
ਇਹਦੇ ਨਾਲ ਇਹ ਆ ਵੀ ਲੋਕੀ ਅਵੇਅਰ ਵੀ ਜ਼ਿਆਦਾ ਹੋਣਗੇ ਤੇ ਇਹ ਜਿਹੜੀ ਯਾਦਾਸ਼ਤ ਆ, ਇੱਕ ਬਦਾਮਾਂ ਦੀਆਂ ਗਿਰੀਆਂ ਇੱਕ ਇਹੋ ਜਿਹੀਆਂ ਜਿਹਦੇ ਵਿੱਚ ਇੱਕ ਉਹ ਇਹੋ ਜਿਹੀ ਤਾਕਤ ਹੁੰਦੀ ਆ ਜਿਹੜੇ ਤੁਹਾਡੇ ਬ੍ਰੇਨ ਨੂੰ ਬੜਾ ਉਹ ਫਰੈਸ਼ ਰੱਖਦੇ ਆ। ਇਹਦੇ ਨਾਲ ਕੀ ਆ ਕਿ ਬੰਦਾ ਹੈਲਮਟ ਪਾਏਗਾ, ਸੀਟ ਬੈਲਟ ਲਗਾਏਗਾ, ਆਪਣੇ ਡਾਕੂਮੈਂਟਸ ਪੂਰੇ ਰੱਖੇਗਾ ਤੇ ਰੂਲਾਂ ਨੂੰ ਫੋਲੋ ਕਰੇਗਾ। ਜੇ ਰੂਲਾਂ ਨੂੰ ਫੋਲੋ ਕਰੇਗਾ ਤੇ ਸਾਡੇ ਐਕਸੀਡੈਂਟ ਵੀ ਘੱਟ ਹੋਣਗੇ, challan ਵੀ ਘੱਟ ਹੋਣਗੇ ਔਰ ਲੋਕਾਂ ਦਾ ਜਿਹੜਾ ਪੁਲਿਸ ਦੇ ਪ੍ਰਤੀ ਜਿਹੜਾ ਦੂਰੀਆਂ ਬਣੀਆਂ ਉਹ ਵੀ ਘੱਟ ਹੋਣਗੀਆਂ। ਸੀਟ ਬੈਲਟ ਜਿਹੜੀ ਆ ਉਹ ਅਗਲੇ ਬੰਨੇ ਵੀ ਉਨੀ ਜ਼ਰੂਰੀ ਜਿੰਨੀ ਪਿਛਲੇ ਬੰਨੇ ਵੀ ਜ਼ਰੂਰੀ ਆ। ਕਿ ਸੀਟ ਬੈਲਟ ਲਗਾਵਾਂਗੇ, ਸੀਟ ਬੈਲਟ ਲਗਾਵਾਂਗੇ, ਸੀਟ ਬੈਲਟ ਨਾਲ ਜਿਹੜੇ ਏਅਰ ਬੈਗ ਖੁੱਲ੍ਹਦੇ ਆ, ਏਅਰ ਬੈਗ ਖੁੱਲ੍ਹਣ ਨਾਲ ਜਿਹੜੇ ਆ ਸਾਡਾ ਜਿਹੜਾ ਹੈੱਡ ਆ ਉਹ ਇੰਜਰ ਹੋਣ ਤੋਂ ਬਚ ਜਾਂਦਾ। ਇਹਦੇ ਨਾਲ ਐਕਸੀਡੈਂਟ ਜਿਹੜੀ ਡੈਥ ਰੇਸ਼ੋ ਉਹ ਘੱਟ ਜਾਏਗੀ। ਅੱਜ ਜਿਹੜੇ ਅਸੀਂ ਬਦਾਮ ਗਿਰੀਆਂ ਖਾ ਰਹੇ ਆ, ਇਹ ਦਿਨੋਂ ਦਿਨ ਜਿਹੜੀ ਆ ਅਸੀਂ ਜਾਗਰੂਕ ਕਰ ਰਹੇ ਆ, ਸੈਮੀਨਾਰ ਲਗਾ ਰਹੇ ਆ। ਇਹ ਲੋਕਾਂ ਦੇ ਵਿੱਚ ਜਿਹੜਾ Awareness ਕੈਂਪ ਜਿਹੜਾ ਲਗਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਵਾ।
ਹੋਰ ਵੀ ਜਿਹੜੇ ਭਾਈ ਨੇ ਲੋਕਾਂ ਨੂੰ ਸਮਝਾ ਰਹੇ ਨੇ ਵੀ ਭਾਈ ਬਦਾਮ ਖਾਓ ਅਤੇ ਆਪਣੀ ਯਾਦਦਾਸ਼ਤ ਤੇਜ਼ ਕਰੋ, ਬਦਾਮ ਖਾ ਕੇ ਯਾਦਦਾਸ਼ਤ ਤੇਜ਼ ਕਰੋ, ਨਾ ਕਿ ਭੁੱਲੋ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਸਰਦਾਰ ਜੀ ਬਦਾਮ ਦੇ ਰਹੇ ਨੇ ਅਤੇ ਹੱਥ ਵਿੱਚ ਕੋਈ ਮੋਟਾ challan ਨਹੀਂ ਕੱਟ ਰਹੇ, ਅਸੀਂ ਬਦਾਮ ਖਾ ਕੇ ਉਹਨਾਂ ਸਮਝਾ ਰਹੇ।
ਦਲਜੀਤ ਭਾਈ, ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੇ ਲੋਕ ਨੇ, ਲੋਕਾਂ ਦੇ ਮਨਾਂ 'ਚ ਪੁਲਿਸ ਨੂੰ ਲੈ ਕੇ ਬੜਾ ਡਰ ਰਹਿੰਦਾ ਵੀ Punjab Police ਜਿੱਥੇ ਕਿਤੇ ਨਾਕਾ ਲੱਗ ਗਈ ਆ, ਤਾਂ ਅਸੀਂ ਦੇਖਿਆ ਕਈ ਲੋਕੀ ਰਾਹ ਬਦਲ ਲੈਂਦੇ ਨੇ ਪੁਲਿਸ ਨੂੰ ਵੇਖ ਕੇ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋ ਜਿਨ੍ਹਾਂ ਲੋਕਾਂ ਦੇ ਮਨਾਂ 'ਚ ਹਜੇ ਵੀ ਡਰ ਆ ਆਪਣੇ ਪੁਲਿਸ ਨੂੰ ਲੈ ਕੇ?
ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵੀ ਬੱਚਾ ਅੰਡਰ ਏਜ ਹੈ, ਉਹਦੀ ਏਜ 18 ਸਾਲ ਤੋਂ ਘੱਟ ਹੈ ਤੇ ਉਹਦਾ ਡਰਾਈਵਿੰਗ ਲਾਇਸੈਂਸ ਨਹੀਂ ਬਣਿਆ, ਉਹ ਕਿਸੇ ਨੂੰ ਹਿੱਟ ਕਰਦਾ, ਉਹਨੂੰ 5000 ਫਾਈਨ। ਜੇ ਉਹ ਕਿਸੇ ਨੂੰ ਹਿੱਟ ਕਰ ਗਿਆ, 25,000 ਫਾਈਨ। ਜੇ ਉਹ ਹਿੱਟ ਕਰ ਗਿਆ ਤੇ ਹਿੱਟ ਨਾਲ ਉਹ ਬੰਦੇ ਦੀ ਡੈਥ ਹੋ ਗਈ ਆ, ਉਹਦੇ ਤੇ ਕੇਸ ਰਜਿਸਟਰਡ ਹੋਣਾ ਹੋਣਾ, ਨਾਲ ਉਹਦੇ ਮਾਂ ਪਿਓ ਤੇ ਵੀ ਕੇਸ ਰਜਿਸਟਰਡ ਹੋਏਗਾ, ਜਾਂ ਜਿਹਨੇ ਉਹਨੂੰ ਉਹ ਵਹੀਕਲ ਦਿੱਤਾ ਨੇ, ਚਾਹੇ ਉਹ ਮਾਮਾ ਵਾ, ਚਾਚਾ ਵਾ, ਨਾਨਾ ਵਾ, ਤਾਇਆ ਵਾ।
ਇਹ ਸਰ ਹੋਣਾਂ ਦਾ ਸਾਨੂੰ ਬਹੁਤ ਵਧੀਆ ਉਪਰਾਲਾ ਲੱਗਾ ਕਿ ਸਾਨੂੰ ਬਦਾਮ ਦੇ ਕੇ ਜਾਗਰੂਕ ਕਰਨਾ ਵੀ ਆਪਣਾ ਹੈਲਮਟ ਜ਼ਰੂਰ ਪਾਓ ਸਾਡੀ ਸੇਫਟੀ ਲਈ। ਵੇਖੋ ਸਰ ਹੋਣੀ ਕਿੰਨੀ ਮਿਹਨਤ ਕਰ ਰਹੇ, Punjab Police ਦੇ ਇੱਕ ਹੋਣਹਾਰ ਅਫਸਰ ਸਾਡੀ ਬਹੁਤ ਵਧੀਆ ਮਦਦ ਕਰ ਰਹੇ ਨੇ, ਸਾਨੂੰ ਜਾਗਰਤ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਸੀਂ ਅਕਸਰ ਦੇਖਦੇ ਵੀ ਨਾਕਿਆਂ ਉੱਤੇ Punjab Police ਲੋਕਾਂ ਦੇ ਮੋਟੇ-ਮੋਟੇ challan ਕੱਟਦੀ ਆ ਅਤੇ ਉਹਨਾਂ ਨੂੰ ਜਿਹੜਾ ਕਿ ਜੁਰਮਾਨਾ ਪਾਉਂਦੀ ਆ, ਪਰ ਅੱਜ ਤੁਹਾਨੂੰ Amritsar ਦੀ ਪੁਲਿਸ ਦਾ ਇੱਕ ਵੱਖਰਾ ਹੀ ਕਾਰਨਾਮਾ ਦਿਖਾਵਾਂਗੇ, ਜਿੱਥੇ ਕਿ ਲੋਕਾਂ ਦੇ challan ਨਹੀਂ ਕੱਟੇ ਜਾ ਰਹੇ, ਲੋਕਾਂ ਨੂੰ ਜਿਹੜੇ ਕਿ ਖਿਲਾ ਖਿਲਾ ਕੇ ਉਹਨਾਂ ਨੂੰ ਬਦਾਮ ਦਿੱਤੇ ਜਾ ਰਹੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਤਸਵੀਰਾਂ ਨੇ Amritsar ਸਾਹਿਬ ਦੀਆਂ ਅਤੇ ਸਬ ਇੰਸਪੈਕਟਰ ਦਲਜੀਤ ਸਿੰਘ, ਜਿਹੜੇ ਕਿ Punjab Police ਇੰਸਪੈਕਟਰ ਨੇ, ਅਤੇ ਇਹਨਾਂ ਵੱਲੋਂ ਜਿਹੜਾ ਕਿ ਇੱਕ ਵੱਖਰਾ ਉਪਰਾਲਾ ਕੀਤਾ ਜਾ ਰਿਹਾ। ਲੋਕਾਂ ਦੇ ਮੋਟੇ-ਮੋਟੇ challan ਨਹੀਂ ਕੱਟੇ ਜਾ ਰਹੇ, ਲੋਕਾਂ ਨੂੰ ਖਿਲਾ ਖਿਲਾ ਕੇ ਬਦਾਮ ਦਿੱਤੇ ਜਾ ਰਹੇ ਨੇ। ਗੱਲਬਾਤ ਵੀ ਕਰਾਂਗੇ ਦਲਜੀਤ ਵੀਰ ਦੇ ਨਾਲ, ਪੁੱਛਾਂਗੇ ਵੀ ਅਜਿਹਾ ਉਪਰਾਲਾ ਕਿਸ ਤਰ੍ਹਾਂ ਜ਼ਿਹਨ 'ਚ ਆਇਆ। ਦਲਜੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ punjabi lok channel ਜੀ।
Punjabi lok channel ਵੇਖਣ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਦਲਜੀਤ ਭਾਜੀ, ਮੈਂ ਦੇਖਿਆ ਵੀ ਜ਼ਿਆਦਾਤਰ ਪੁਲਿਸ ਨਾਕਿਆਂ ਉੱਤੇ challan ਕੱਟਦੀ ਆ ਲੋਕਾਂ ਦੇ ਮੋਟੇ-ਮੋਟੇ ਅਤੇ ਲੋਕਾਂ ਨੂੰ ਜੁਰਮਾਨਾ ਪਾਉਂਦੀ ਆ, ਪਰ ਅਸੀਂ ਦੇਖਿਆ ਤੁਸੀਂ ਨਾ ਲੋਕਾਂ ਨੂੰ ਜੁਰਮਾਨਾ ਪਾ ਰਹੇ ਸੀ, ਨਾ challan ਕੱਟ ਰਹੇ ਸੀ, ਤੁਸੀਂ ਇਹ ਬਦਾਮ ਦੇ ਰਹੇ ਸੀ ਉਹਨਾਂ ਨੂੰ। ਇਹ ਬਦਾਮ ਦੇਣ ਦਾ ਕਾਰਨ ਕੀ ਤੇ ਮਨ 'ਚ ਜ਼ਿਹਨ 'ਚ ਕਿਸ ਤਰ੍ਹਾਂ ਆਇਆ ਗੱਲ?
ਵੇਖੋ ਜੀ, ਜੋ ਜਿਵੇਂ ਅਸੀਂ ਇਲਾਕੇ ਵਿੱਚ ਜਦੋਂ ਨਿਕਲਦੇ ਹਾਂ, ਲੋਕਾਂ ਦੀ ਜਿਹੜੀ ਫੀਡਬੈਕ ਆਉਂਦੀ ਆ, ਲੋਕੀ ਜੋ ਸਾਨੂੰ ਦੱਸਦੇ ਨੇ, ਵਿਊ ਦਿੰਦੇ ਨੇ, ਉਹਨਾਂ ਦੇ ਮੁਤਾਬਕ ਜਿਹੜੇ ਟ੍ਰੈਫਿਕ ਦੇ ਵਿੱਚ ਅਸੀਂ ਡਿਊਟੀ ਕਰ ਰਹੇ ਹਾਂ, ਇੱਕ ਸੇਵਾ, ਇਹ ਸੇਵਾ ਦੇ ਵਿੱਚ ਜਿਹੜੇ ਦਿਨੋਂ ਦਿਨ ਐਕਸੀਡੈਂਟ ਹੋ ਰਹੇ ਨੇ, ਉਹ ਐਕਸੀਡੈਂਟਾਂ ਨੂੰ ਘਟਾਉਣ ਦੀ ਇੱਕ ਛੋਟੀ ਜਿਹੀ ਉਪਰਾਲਾ ਕੀਤਾ ਗਿਆ। ਤੇ ਇਹਦੇ ਨਾਲ ਕੀ ਹੋਇਆ, ਦਿਨੋਂ ਦਿਨ ਜਿਹੜੀਆਂ ਡੈਥ ਰੇਸ਼ੋ ਵੱਧ ਰਹੀ ਆ, ਉਹਨੂੰ ਘਟਾਉਣ ਵਾਸਤੇ ਅਸੀਂ ਬਦਾਮਾਂ ਦੀਆਂ ਗਿਰੀਆਂ ਦੇ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਇਹ ਨਹੀਂ ਕਿ ਬਦਾਮਾਂ ਦੀਆਂ ਗਿਰੀਆਂ ਨਾਲ ਐਕਸੀਡੈਂਟ ਰੁਕ ਜਾਣੇ ਆ, ਲੇਕਿਨ ਇੱਕ ਜਾਗਰੂਕ ਕਰਨ ਦਾ ਤਰੀਕਾ ਅਲੱਗ ਹੈ। ਇਹਦੇ ਨਾਲ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਐਕਸੀਡੈਂਟ ਘੱਟ ਹੋਣਗੇ ਤੇ ਲੋਕੀ ਜਾਗਰੂਕ ਹੋਣ। ਜਿਸ ਤਰ੍ਹਾਂ ਕਿ ਇਹ ਇੱਥੋਂ ਲੋਕੀ ਚੱਲ ਪੈਂਦੇ ਆ Punjab ਦੇ ਵਿੱਚ ਤੇ ਜਦੋਂ ਚੰਡੀਗੜ੍ਹ ਮੋਹਾਲੀ ਪਹੁੰਚਦੇ ਆ, ਉਦੋਂ ਆਪਾਂ ਉਹ ਸੀਟ ਬੈਲਟ ਵੀ ਤੇ ਹੈਲਮਟ ਵੀ ਚੇਤਾ ਆ ਜਾਂਦਾ। ਤੇ ਅਸੀਂ ਕਹਿੰਦੇ ਆ ਕਿ ਲੋਕਾਂ ਨੂੰ ਕਿ ਹੈਲਮਟ ਆਪਣੇ ਵਾਸਤੇ ਪਾਓ, ਪੁਲਿਸ ਵਾਸਤੇ ਨਾ ਪਾਓ, challan ਤੋਂ ਬਚਣ ਵਾਸਤੇ ਨਾ ਪਾਓ। ਇਹ ਤੁਹਾਡੀ ਸੇਫਟੀ ਆ, ਤੁਸੀਂ ਆਪ ਸੇਫ ਰਹੋਗੇ ਤੇ ਦੂਜੇ ਨੂੰ ਸੇਫ ਰੱਖੋਗੇ, ਆਪਣੇ ਪਰਿਵਾਰ ਨੂੰ ਸੇਫ ਰੱਖੋਗੇ।
ਦਲਜੀਤ ਭਾਈ, ਅਸੀਂ ਦੇਖਿਆ ਵੀ ਜਦੋਂ ਕਿਤੇ ਨਾਕੇ ਤੇ ਪੁਲਿਸ ਵਾਲਾ ਖਿਲਾਰ ਦਿੰਦਾ ਕਿਸੇ ਪਰਿਵਾਰ ਨੂੰ ਜਾਂ ਕਿਸੇ ਲੜਕੇ ਨੂੰ, ਤੇ ਅਸੀਂ ਦੇਖਿਆ ਵੀ ਪੁਲਿਸ ਨੂੰ ਵੇਖ ਕੇ ਹਮੇਸ਼ਾ ਉਹ ਕਹਿ ਦਿੰਦੇ ਨੇ, ਭਾਜੀ ਕਾਗਜ਼ ਵੀ ਘਰੇ ਰਹਿ ਗਏ ਨੇ, ਚੇਤਾ ਭੁੱਲ ਗਿਆ। ਕਹਿੰਦੇ ਹੈਲਮਟ ਪਾਉਣ ਦਾ ਚੇਤਾ ਭੁੱਲ ਗਿਆ। ਕੀ ਲੱਗਦਾ ਤੁਹਾਡੇ ਜਿਹੜੇ ਇਹ ਬਦਾਮ ਨੇ, ਜਿਹੜੇ ਲੋਕ ਕਹਿੰਦੇ ਨੇ ਵੀ ਚੇਤਾ ਭੁੱਲ ਗਿਆ, ਇਹ ਬਦਾਮ ਉਹਨਾਂ ਵਾਸਤੇ ਕੰਮ ਆਉਣਗੇ?
ਕਹਿੰਦੇ ਜੀ ਬਦਾਮ ਦਾ ਖਾਧਾ ਤੇ ਔਲੇ ਦਾ ਖਾਧਾ ਬਾਅਦ ਵਿੱਚ ਪਤਾ ਲੱਗਦਾ, ਤੇ ਜਿਹੜਾ ਬਦਾਮ ਹੈ ਇਹ ਅਸਰ ਕਰਦਾ ਯਾਦਾਸ਼ਤ ਵਧਾਉਣ ਵਾਸਤੇ। ਤੇ ਯਾਦਾਸ਼ਤ ਦਾ ਮਤਲਬ ਇੱਕ ਮਕਸਦ ਹੈ ਵੀ ਲੋਕਾਂ ਨੂੰ ਯਾਦਾਸ਼ਤ ਚੇਤੇ 'ਚ ਲਿਆਉਣ ਵਾਸਤੇ ਵੀ ਅਸੀਂ ਹੈਲਮਟ ਪਾਉਣਾ, ਅਸੀਂ ਸੀਟ ਬੈਲਟ ਲਗਾਉਣੀ ਆ, ਕਿ ਇਹਦੇ ਨਾਲ ਯਾਦ ਰਹੇਗਾ। ਇਹਦੇ ਨਾਲ ਇਹ ਆ ਵੀ ਲੋਕੀ ਅਵੇਅਰ ਵੀ ਜ਼ਿਆਦਾ ਹੋਣਗੇ। ਤੇ ਇਹ ਜਿਹੜੀ ਯਾਦਾਸ਼ਤ ਆ, ਇੱਕ ਬਦਾਮਾਂ ਦੀਆਂ ਗਿਰੀਆਂ ਇੱਕ ਇਹੋ ਜਿਹੀਆਂ ਜਿਹਦੇ ਵਿੱਚ ਇੱਕ ਉਹ ਇਹੋ ਜਿਹੀ ਤਾਕਤ ਹੁੰਦੀ ਆ ਜਿਹੜੇ ਤੁਹਾਡੇ ਬ੍ਰੇਨ ਨੂੰ ਬੜਾ ਉਹ ਫਰੈਸ਼ ਰੱਖਦੇ ਆ, ਤੇ ਉਹਦੇ ਵਿੱਚ ਜਿਹੜੀਆਂ ਇਹੋ ਜਿਹੀ ਐਨਰਜੀ ਭਰ ਦਿੰਦੇ ਆ ਕਿ ਤੁਹਾਡੀ ਜਿਹੜੀਆਂ ਪਿਛਲੀਆਂ ਗੱਲਾਂ ਉਹ ਭੁੱਲ ਜਾਂਦੀਆਂ ਤੇ ਆਉਣ ਵਾਲੀਆਂ ਗੱਲਾਂ ਜਿਹੜੀਆਂ ਚੇਤੇ ਰਹਿੰਦੀਆਂ। ਇਹਦੇ ਨਾਲ ਕੀ ਆ ਕਿ ਬੰਦਾ ਹੈਲਮਟ ਪਾਏਗਾ, ਸੀਟ ਬੈਲਟ ਲਗਾਏਗਾ, ਆਪਣੇ ਡਾਕੂਮੈਂਟਸ ਪੂਰੇ ਰੱਖੇਗਾ ਤੇ ਰੂਲਾਂ ਨੂੰ ਫੋਲੋ ਕਰੇਗਾ। ਜੇ ਰੂਲਾਂ ਨੂੰ ਫੋਲੋ ਕਰੇਗਾ ਤੇ ਸਾਡੇ ਐਕਸੀਡੈਂਟ ਵੀ ਘੱਟ ਹੋਣਗੇ, challan ਵੀ ਘੱਟ ਹੋਣਗੇ, ਔਰ ਲੋਕਾਂ ਦਾ ਜਿਹੜਾ ਪੁਲਿਸ ਦੇ ਪ੍ਰਤੀ ਜਿਹੜਾ ਦੂਰੀਆਂ ਬਣੀਆਂ ਉਹ ਵੀ ਘੱਟ ਹੋਣਗੀਆਂ।
ਕੀ ਲੱਗਦਾ ਵੀ ਜਿਹੜੇ ਲੋਕ ਹੁਣ ਬਹਾਨਾ ਮਾਰਦੇ ਨੇ ਵੀ ਸਾਨੂੰ ਚੇਤਾ ਭੁੱਲ ਗਿਆ ਜੀ, ਸਾਡੇ ਕਾਗਜ਼ ਘਰ ਰਹਿ ਗਏ, ਸਾਡੀ ਆਰਸੀ ਘਰ ਰਹਿ ਗਈ, ਸਾਡਾ ਹੈਲਮਟ ਘਰ ਰਹਿ ਗਿਆ, ਕੀ ਲੱਗਦਾ ਹੁਣ ਲੋਕਾਂ ਦੇ ਬਹਾਨੇ ਨਹੀਂ ਚੱਲਣੇ? ਜਿਹੜਾ ਤੁਸੀਂ ਬਦਾਮ ਮਾਰ ਦਿੱਤੇ ਨੇ, ਕੀ ਲੱਗਦਾ ਬਦਾਮਾਂ ਦੇ ਨਾਲ ਉਹਨਾਂ ਦੀ ਜਿਹੜੀ ਯਾਦਾਸ਼ਤ ਆ ਉਹ ਤੇਜ਼ ਹੋ ਜਾਣੀ ਹੁਣ?
ਵੇਖੋ ਜੀ, ਇੱਕ ਬਦਾਮ ਵੰਡਣ ਦਾ ਇੱਕ ਵੱਖਰਾ ਜਿਹਾ ਉਪਰਾਲਾ ਕੀਤਾ ਗਿਆ। ਇਹਦੇ ਨਾਲ ਐਕਸੀਡੈਂਟ ਘਟਾਉਣਾ ਨਾ ਘਟਾਉਣਾ ਲੋਕਾਂ ਦੇ ਮੰਨਣ ਦੀ ਗੱਲ ਹੈ। ਲੋਕ ਉਹਨੂੰ ਮੰਨਦੇ ਆ, ਉਹਨੂੰ ਅਪਲਾਈ ਕਰਦੇ ਆ, ਉਹਨੂੰ ਫੋਲੋ ਕਰਦੇ ਆ। ਇਹਦੇ ਨਾਲ ਜਿਹੜੇ ਆ ਇੱਕ ਜੇ ਇਹ ਮੁਹਿੰਮ Amritsar ਵਿੱਚ ਚੱਲੀ ਹੈ ਨਾ, ਤੇ ਇਸ ਮੁਹਿੰਮ ਨੂੰ ਸ਼ਹਿਰ ਦੇ ਵਿੱਚ ਹਰੇਕ ਸ਼ਹਿਰ ਕਸਬੇ 'ਚ ਵੀ ਚਲਾਇਆ ਜਾਵੇ। ਜਿਹੜੇ ਐਕਸੀਡੈਂਟ ਹੈ ਨਾ, ਉਹ ਕੋਈ ਵੀ ਕਿਸੇ ਦਾ ਐਕਸੀਡੈਂਟ ਵਿੱਚ ਕੋਈ ਡਿੱਗਦਾ ਵਾ, ਵਿਕਟਮ ਹੈ, ਉਹ ਕਿਸੇ ਦਾ ਭਾਈ ਆ, ਕਿਸੇ ਦਾ ਪਿਓ ਆ, ਕਿਸੇ ਦਾ ਭਰਾ ਵਾ ਔਰ ਕਿਸੇ ਦਾ ਬੇਟਾ ਵਾ। ਜੇ ਉਹਦੇ ਪਰਿਵਾਰ ਨਾਲ ਇੰਨੇ ਰਿਸ਼ਤੇ ਜੁੜੇ ਹੁੰਦੇ ਆ ਤੇ ਅਸੀਂ ਇੱਕ ਬੰਦੇ ਗਲਤ ਬੰਦੇ ਦਾ ਖਮਿਆਜਾ ਜਿਹੜਾ ਉਹ ਕਿਸੇ ਦੂਸਰੇ ਬੰਦੇ ਨੂੰ ਭੁਗਤਣਾ ਪੈ ਜਾਂਦਾ। ਜੇ ਮੰਨ ਲਓ ਇੱਕ ਬੰਦੇ ਨੇ ਡਰਿੰਕ ਕੀਤੀ ਆ, ਉਹ ਆਪ ਤੇ ਐਕਸੀਡੈਂਟ ਦਾ ਬਣੇਗਾ ਬਣੇਗਾ, ਲੇਕਿਨ ਨਾਲ ਦੂਸਰੇ ਕਿਸੇ ਨੂੰ ਲੈ ਪਏਗਾ ਤੇ ਕੋਈ ਇਹੋ ਜਿਹਾ ਹੋਏਗਾ ਜਿਹੜਾ ਹੌਸਪੀਟਲ ਮੈਡੀਸਨ ਲੈ ਕੇ ਆਉਂਦਾ ਹੋਵੇ, ਕੋਈ ਇਹੋ ਜਿਹੀ ਔਰਤ ਹੋਏਗੀ ਜਿਹੜਾ ਬੱਚਾ ਚੁੱਕ ਕੇ ਆਪਣੇ ਬੱਚੇ ਨੂੰ ਸਕੂਲ ਛੱਡਣ ਜਾ ਰਹੀ ਹੋਵੇ। ਉਹ ਜਿਹੜੇ ਲੋਕ ਉਹ ਐਕਸੀਡੈਂਟ ਦੇ ਵਿੱਚ ਉਹਦੇ ਵਿੱਚ ਹਾਦਸੇ ਦਾ ਕਾਰਨ ਬਣਦੇ ਨੇ। ਤੇ ਉਹਨਾਂ ਨੂੰ ਬਚਾਉਣ ਵਾਸਤੇ, ਉਹ ਜ਼ਿੰਦਗੀਆਂ ਬਚਾਉਣ ਵਾਸਤੇ ਆਪਾਂ ਜਿਹੜੇ ਸਾਡੇ ਹੈਗੇ ਨੇ ਸਾਈਡਾਂ 'ਤੇ ਰਸਤੇ ਬਣੇ ਹੋਏ ਆ, ਉਹਨਾਂ ਨੂੰ ਖਾਲੀ ਕਰਕੇ ਲੋਕਾਂ ਨੂੰ ਟ੍ਰੈਫਿਕ ਰੂਲ ਫੋਲੋ ਕਰਨੇ, ਤੇ ਜਿਹੜੇ ਡਾਕੂਮੈਂਟਸ ਆ ਪੂਰੇ ਰੱਖਣੇ, ਸੀਟ ਬੈਲਟਾਂ ਲਗਾਉਣੀਆਂ। ਸੀਟ ਬੈਲਟ ਜਿਹੜੀ ਆ ਉਹ ਅਗਲੇ ਬੰਨੇ ਵੀ ਉਨੀ ਜ਼ਰੂਰੀ ਜਿੰਨੀ ਪਿਛਲੇ ਬੰਨੇ ਵੀ ਜ਼ਰੂਰੀ ਆ। ਕਿ ਸੀਟ ਬੈਲਟ ਲਗਾਵਾਂਗੇ, ਸੀਟ ਬੈਲਟ ਲਗਾਵਾਂਗੇ, ਸੀਟ ਬੈਲਟ ਨਾਲ ਜਿਹੜੇ ਏਅਰ ਬੈਗ ਖੁੱਲ੍ਹਦੇ ਆ, ਏਅਰ ਬੈਗ ਖੋਲ੍ਹਣ ਨਾਲ ਜਿਹੜੇ ਆ ਸਾਡਾ ਜਿਹੜਾ ਹੈੱਡ ਆ ਉਹ ਇੰਜਰ ਹੋਣ ਤੋਂ ਬਚ ਜਾਂਦਾ। ਇਹਦੇ ਨਾਲ ਐਕਸੀਡੈਂਟ ਜਿਹੜੀ ਡੈਥ ਰੇਸ਼ੋ ਉਹ ਘੱਟ ਜਾਏਗੀ। ਤੇ ਜਿਹੜੇ ਆਪਣੇ ਹੈਲਮਟ ਪਾਉਂਦੇ, ਹੈਲਮਟ ਨਾਲ ਵੀ ਜਿਹੜਾ ਸਾਡਾ ਬ੍ਰੇਨ ਆ ਉਹ ਇੰਜਰੀ ਹੋਣ ਤੋਂ ਬਚ ਜਾਂਦਾ। ਉਹਦੇ ਨਾਲ ਜਿਹੜੇ ਆ ਸਾਡੇ ਆ ਐਕਸੀਡੈਂਟ ਵਿੱਚ ਜੇ ਐਕਸੀਡੈਂਟ ਹੋ ਵੀ ਜਾਵੇ, ਸਾਡਾ ਹੈਲਮਟ ਪਾਇਆ ਸਾਡਾ ਜਿਹੜਾ ਮੇਨ ਹੈੱਡ ਆ ਉਹਦਾ ਬਚਾਅ ਹੋ ਜਾਂਦਾ।
ਦਲਜੀਤ ਭਾਈ, ਅਸੀਂ ਦੇਖਿਆ ਵੀ ਅਕਸਰ ਤੁਹਾਡੇ ਵੱਲੋਂ ਆਏ ਦਿਨ ਕੋਈ ਨਾ ਕੋਈ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਅਸੀਂ ਦੇਖਿਆ ਤੁਸੀਂ ਪਿਛਲੇ ਦਿਨ ਲੋਕਾਂ ਨੂੰ ਗੁਲਾਬ ਦੇ ਫੁੱਲ ਦੇ ਕੇ ਵੀ ਲੋਕਾਂ ਨੂੰ ਜਿਹੜਾ ਸਵਾਗਤ ਕੀਤਾ ਸੀ, ਲੋਕਾਂ ਨੂੰ ਝੂਠਾ ਕੀਤਾ ਸੀ। ਜਿਹੜੇ ਲੋਕ ਕਹਿੰਦੇ ਆ ਵੀ ਸਾਡੇ ਕਾਗਜ਼ ਘਰ ਰਹਿ ਗਏ, ਸਾਡਾ ਫਲਾਣਾ ਘਰ ਰਹਿ ਗਿਆ। ਉਹਨਾਂ ਤੁਸੀਂ ਗੁਲਾਬ ਦੇ ਫੁੱਲ ਦੇ ਕੇ ਉਹਨਾਂ ਯਾਦ ਕਰਾਇਆ ਵੀ ਭਾਈ ਆਹ ਗੁਲਾਬ ਦੇ ਫੁੱਲ ਲਓ ਤੇ ਤੁਹਾਨੂੰ ਇਸ ਤਰ੍ਹਾਂ ਚੇਤਾ ਰਵੇ ਵੀ ਤੁਹਾਡੇ ਕਾਗਜ਼ ਜਿਹੜੇ ਘਰ ਰਹਿ ਗਏ ਨੇ। ਇਸ ਤਰ੍ਹਾਂ ਦੇ ਉਪਰਾਲੇ ਤੁਸੀਂ ਅਕਸਰ ਕਰਦੇ ਆ ਰਹੇ ਹੋ। ਇਹ ਇਸ ਤਰ੍ਹਾਂ ਦੇ ਉਪਰਾਲੇ ਵਾਸਤੇ ਮਨ 'ਚ ਜ਼ਿਹਨ ਕਿਸ ਤਰ੍ਹਾਂ ਆਉਂਦਾ ਵੀ ਕੋਈ ਨਵਾਂ ਉਪਰਾਲਾ ਕੀਤਾ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਲੋਕ ਆਪਣੇ ਕਾਗਜ਼ ਜਿਹੜੇ ਨੇ ਉਹ ਨਾਲ ਲੈ ਕੇ ਜਾਣ, ਹੈਲਮਟ ਆ ਜਿਹੜੇ ਪਾਉਣ, ਗੱਡੀ ਦੀ ਜਿਹੜੀਆਂ ਸੀਟ ਬੈਲਟਾਂ ਪਾਉਣ? ਇਸ ਤਰ੍ਹਾਂ ਦੇ ਕਿਸ ਤਰ੍ਹਾਂ ਵੱਖ-ਵੱਖ ਉਪਰਾਲੇ ਮਨ 'ਚ ਕਿਸ ਤਰ੍ਹਾਂ ਦੇ ਵਿਚਾਰ ਤੁਹਾਡੇ ਆਉਂਦਾ?
ਵੇਖੋ, ਜਦੋਂ ਵੀ ਅਸੀਂ ਕੋਈ ਉਪਰਾਲਾ ਕਰਦੇ ਹਾਂ, ਉਹ ਸਾਡਾ ਮੀਡੀਆ ਇੱਕ ਬਹੁਤ ਵੱਡਾ ਥੰਮ੍ਹ ਆ ਜਿਹੜਾ ਇਸ ਚੀਜ਼ ਨੂੰ ਲੋਕਾਂ ਤੱਕ ਪਹੁੰਚਾਉਂਦਾ, ਔਰ ਲੋਕਾਂ ਦੇ ਜਿਹੜੇ ਉਹ ਕਮੈਂਟਸ ਆ ਉਹ ਸਾਨੂੰ ਮਿਲਦੇ ਨੇ, ਲੋਕੀ ਸਾਡੇ ਨਾਲ ਗੱਲ ਵੀ ਕਰਦੇ ਨੇ ਕਿ ਦਲਜੀਤ ਜੀ ਤੁਸੀਂ ਇਸ ਤਰ੍ਹਾਂ ਕਰੋ, ਇੱਦਾਂ ਲੋਕਾਂ ਨੂੰ ਅਵੇਅਰ ਕਰੋ, ਕੈਨੇਡਾ ਵਿੱਚ ਇਸ ਤਰ੍ਹਾਂ ਹੋ ਰਿਹਾ, ਇੰਗਲੈਂਡ ਵਿੱਚ ਇਸ ਤਰ੍ਹਾਂ ਹੋ ਰਿਹਾ, ਉਹਨਾਂ ਦੇ ਰੂਲ ਨੂੰ ਫੋਲੋ ਕਰਨਾ ਜਿਹੜਾ ਉਹ ਅਸੀਂ ਵੀ ਕੋਈ ਸੋਚਦੇ ਹਾਂ ਕੋਈ ਨਵਾਂ ਜਰੀਆ ਪੈਦਾ ਕੀਤਾ ਜਾਵੇ, ਲੋਕੀ ਦੇਖਣ ਵੀ, ਇੰਟਰਸਟ ਵੀ ਹੋਵੇ ਤੇ ਲੋਕੀ ਉਹਨੂੰ ਯਾਦ ਵੀ ਰੱਖਣ। ਅਸੀਂ ਰੋਜ਼ ਰੋਜ਼ ਅਸੀਂ ਕਹਿੰਦੇ ਹਾਂ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਕਿਤੇ ਨਾ ਕਿਤੇ ਅਸੀਂ ਉਹਨਾਂ ਲੋਕਾਂ ਨੂੰ ਆਪਾਂ ਦੁਸ਼ਮਣੀ ਪਾਲਦੇ ਹਾਂ, ਕਿਸੇ ਪ੍ਰਤੀ ਈਗੋ ਰੱਖਦੇ ਹਾਂ, ਕਿਸੇ ਦੇ ਪ੍ਰਤੀ ਜੈਲਸੀ ਰੱਖਦੇ ਹਾਂ, ਉਹ ਅਸੀਂ ਮਨ ਚੋਂ ਕੱਢ ਨਹੀਂ ਸਕਦੇ। ਲੇਕਿਨ ਅੱਜ ਜਿਹੜੇ ਅਸੀਂ ਬਦਾਮ ਗਿਰੀਆਂ ਖਾ ਰਹੇ ਹਾਂ, ਇਹ ਦਿਨੋਂ ਦਿਨ ਜਿਹੜੀ ਆ ਅਸੀਂ ਜਾਗਰੂਕ ਕਰ ਰਹੇ ਹਾਂ, ਸੈਮੀਨਾਰ ਲਗਾ ਰਹੇ ਹਾਂ, ਇਹ ਲੋਕਾਂ ਦੇ ਵਿੱਚ ਜਿਹੜਾ Awareness ਕੈਂਪ ਜਿਹੜਾ ਲਗਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਵਾ। ਇਹਦੇ ਪ੍ਰਤੀ ਲੋਕ ਜਿੰਨੇ ਵੀ ਐਕਸੀਡੈਂਟ ਦਾ ਕਾਰਨ ਬਣ ਰਹੇ ਨੇ ਜਾਂ ਹੋ ਰਹੇ ਨੇ, 1,63,000 2022 ਦੀ ਫਿਗਰ ਹੈ, 1,63,000 ਬੰਦਾ ਮਰਿਆ, ਜਿਹੜਾ ਕਿ ਘਰੋਂ ਤੰਦਰੁਸਤ ਗਿਆ, ਜਿਹੜਾ ਘਰ ਵਾਪਸ ਮੁੜ ਕੇ ਨਹੀਂ ਆਇਆ।
ਤੇ ਤੁਸੀਂ ਭਾਈ ਕਿਸ ਤਰ੍ਹਾਂ ਦੇਖਦੇ ਹੋ, ਗੁਰੂ ਨਗਰੀ Amritsar ਆ, ਇੱਥੇ ਵੱਡੇ ਸੈਲਾਨੀ ਜਿਹੜੇ ਵੱਡੀ ਤਾਦਾਦ ਵਿੱਚ Amritsar ਸਾਹਿਬ ਪਹੁੰਚਦੇ ਨੇ, ਜ਼ਿਆਦਾ ਟੂਰਿਸਟ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਆਉਂਦੇ ਨੇ। ਕੀ ਲੱਗਦਾ ਤੁਹਾਡਾ ਇਹ ਜਿਹੜਾ ਉਪਰਾਲਾ ਵਾ ਟੂਰਿਸਟ ਦੇ ਵੀ ਕਾਫੀ ਕੰਮ ਆਊਗਾ? ਅਸੀਂ ਦੇਖਿਆ ਕਈ ਜਿਹੜੇ ਟੂਰਿਸਟ ਨੇ, ਗੱਡੀ ਜਿਹੜੀ ਆ ਖਚਾ ਖਚ ਭਰੀ ਹੁੰਦੀ ਆ ਟੂਰਿਸਟ ਦੇ ਨਾਲ, ਜਿਹੜੇ ਸਵਾਰੀਆਂ ਦੇ ਨਾਲ। ਕੀ ਲੱਗਦਾ ਤੁਹਾਡੇ ਇਸ ਉਪਰਾਲੇ ਦੇ ਨਾਲ ਉਹ ਵੀ ਜਾਗਰੂਕ ਹੋਣਗੇ, ਉਹ ਵੀ ਸੀਟ ਬੈਲਟ ਲਾਉਣਗੇ ਜਾਂ ਜਿਹੜੇ ਡਾਕੂਮੈਂਟ ਨੇ ਉਹ ਸਾਰੇ ਕਾਗਜ਼ ਪੱਤਰ ਪੂਰੇ ਰੱਖਣਗੇ ਆਪਣੇ?
ਅਸੀਂ ਜੀ ਵੇਖੋ, ਸ਼ਹਿਰ ਵਿੱਚ ਕੋਈ ਵੀ ਜਿਹੜੇ ਸੱਜਣ ਸ਼ਰਧਾਲੂ ਮੱਥਾ ਟੇਕਣ ਆਉਂਦੇ ਆ, ਉਹਨਾਂ ਦਾ ਜੀ ਆਇਆਂ ਨੂੰ, ਤੇ ਖਾਸ ਕਰਕੇ ਉਹ ਜਿਹੜੇ ਰੂਲ ਆ ਉਹ ਫੋਲੋ ਵੀ ਕਰਨ। ਜਿਸ ਤਰ੍ਹਾਂ Amritsar ਦੇ ਵਿੱਚ ਜਿਹੜੀਆਂ ਗੱਡੀਆਂ ਪਾਰਕਿੰਗ ਦੀ ਪ੍ਰੋਬਲਮ ਹੈ ਕਿ ਉਹ ਗੱਡੀ ਜਿਹੜੀ ਆ ਠੀਕ ਢੰਗ ਨਾਲ ਲਗਾਉਣ, ਰੋਂਗ ਪਾਰਕਿੰਗ ਨਾ ਲਗਾਉਣ ਕਰਨ। ਜਿਹੜੇ ਸਾਈਡ ਗਲਤ ਸਾਈਡ ਤੋਂ ਕੋਈ ਆ ਰਿਹਾ, ਗਲਤ ਪਾਸਿਓਂ ਕੋਈ ਆ ਰਿਹਾ, ਉਹ ਵੀ ਇੱਕ ਐਕਸੀਡੈਂਟ ਦਾ ਕਾਰਨ ਬਣਦਾ। ਇੱਕ ਜਿਹੜਾ ਵਨ ਵੇ ਆ, ਵਨ ਵੇ ਨੂੰ ਸਿਰਫ ਵਨ ਵੇ ਹੀ ਯੂਜ਼ ਕੀਤਾ ਜਾਵੇ। ਜਿਹੜੇ ਸਾਈਨ, ਐਰੋ ਸਾਈਨ ਲੱਗੇ ਨੇ ਸੜਕ ਦੇ ਕਿਨਾਰੇ, ਉਹਨਾਂ ਨੂੰ ਆਪਾਂ ਵੇਖੀਏ, ਫੋਲੋ ਕਰੀਏ, ਇਹਦੀ ਸਪੀਡ ਲਿਮਿਟ ਕਿੰਨੀ ਆ, ਇਹ ਇੱਥੇ ਪਾਰਕਿੰਗ ਹੈ ਕਿ ਨਹੀਂ ਹੈ। ਜੇ ਇਹ ਚੀਜ਼ਾਂ ਆਪਾਂ ਨਹੀਂ ਸਮਝਾਂਗੇ ਤੇ ਫਿਰ ਕਿਸ ਤਰ੍ਹਾਂ ਹੋਏਗਾ? ਸਕੂਲਾਂ ਕਾਲਜਾਂ ਵਿੱਚ ਅਸੀਂ ਜਾ ਕੇ ਅਸੀਂ ਬੱਚਿਆਂ ਨੂੰ ਜਾਗਰੂਕ ਕਰ ਰਹੇ ਹਾਂ, ਲੇਕਿਨ ਇਹ ਆ ਵੀ ਆਉਣ ਵਾਲੀ ਪੀੜ੍ਹੀ ਜਿਹੜੀ ਬੱਚੇ ਆ ਉਹ ਇਸ ਗੱਲ ਤੋਂ ਪ੍ਰਭਾਵਿਤ ਹੋ ਰਹੇ ਨੇ। ਉਹਨਾਂ ਨੂੰ ਵੀ ਇਹ ਲੱਗਦਾ ਵੀ ਅਸੀਂ ਇਹ ਜਿਹੜੇ ਟ੍ਰੈਫਿਕ ਰੂਲ ਹੈ ਫੋਲੋ ਕਰਨੇ ਪੈਣੇ ਆ। ਤੇ ਔਰ ਜਿਹੜੇ ਵੱਡੇ ਵੱਡੇ ਮਿਨਿਸਟਰ ਨੇ, ਕਈ ਐਸੇ ਸੋਚ ਰਹੇ ਨੇ ਕਿ ਇਹਦਾ ਜਿਹੜਾ ਟ੍ਰੈਫਿਕ ਦਾ ਸਬਜੈਕਟ ਆ ਉਹ ਸਕੂਲਾਂ ਵਿੱਚ ਪੱਕਾ ਹੀ ਕੰਪਲਸਰੀ ਲੱਗਿਆ ਜਾਵੇ ਤੇ ਤਾਂ ਜੋ ਬੱਚੇ ਜਿਹੜੇ ਐਕਸੀਡੈਂਟ ਹੋ ਰਹੇ ਆ, ਉਹਨਾਂ ਵਿੱਚ ਬੱਚੇ ਜਿਹੜੇ ਪੜ੍ਹ ਕੇ ਇਹ ਲੋਕਾਂ ਨੂੰ ਹੋਰ ਅਵੇਅਰ ਕਰ ਸਕਦੇ ਆ।
ਦਲਜੀਤ ਭਾਈ, ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੇ ਲੋਕ ਨੇ, ਲੋਕਾਂ ਦੇ ਮਨਾਂ 'ਚ ਪੁਲਿਸ ਨੂੰ ਲੈ ਕੇ ਬੜਾ ਡਰ ਰਹਿੰਦਾ ਵੀ Punjab Police ਜਿੱਥੇ ਕਿਤੇ ਨਾਕਾ ਲੱਗ ਗਈ ਆ, ਤਾਂ ਅਸੀਂ ਦੇਖਿਆ ਕਈ ਲੋਕੀ ਰਾਹ ਬਦਲ ਲੈਂਦੇ ਨੇ ਪੁਲਿਸ ਨੂੰ ਵੇਖ ਕੇ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋ ਜਿਨ੍ਹਾਂ ਲੋਕਾਂ ਦੇ ਮਨਾਂ 'ਚ ਹਜੇ ਵੀ ਡਰ ਆ ਆਪਣੇ ਪੁਲਿਸ ਨੂੰ ਲੈ ਕੇ ਵੀ ਪਤਾ ਨਹੀਂ ਪੁਲਿਸ ਨੇ ਸਾਡਾ ਕੀ ਕਰ ਦੇਣਾ, ਤੇ ਉਹ ਰਾਹ ਬਦਲਦੇ ਨੇ, ਤੇਜ਼ੀ ਨਾਲ ਮੋਟਰਸਾਈਕਲ ਭਜਾਉਂਦੇ ਨੇ ਤੇ ਭਜਾਉਂਦੇ ਭਜਾਉਂਦੇ ਕਿਤੇ ਐਕਸੀਡੈਂਟ ਵੀ ਕਰ ਬੈਠੇ ਨੇ ਕਿਤੇ।
ਵੇਖੋ ਜੀ, ਪਿੱਛੇ ਜੇ ਹੋਇਆ ਸੀ ਕਿਸੇ ਦੂਸਰੇ ਜ਼ਿਲ੍ਹੇ 'ਚ, ਮੈਂ ਨਾਮ ਨਹੀਂ ਲੈਣਾ ਉਹਦਾ, ਉਹ ਬੱਚੇ ਆ ਰਹੇ ਸੀ ਤਿੰਨ ਤੇ ਉਹ ਸਕੂਲ ਤੋਂ ਛੁੱਟੀ ਹੋਈ ਤੇ ਤਿੰਨ ਬੱਚੇ ਬੈਠੇ ਸੀ ਤੇ ਉਹ ਪੁਲਿਸ ਦੇ ਨਾਕੇ ਨੂੰ ਵੇਖ ਕੇ ਵਾਪਸ ਮੁੜਨ ਲੱਗੇ ਤੇ ਪਿੱਛੋਂ ਕਿਸੇ ਟਾਟਾ 407 ਨਾਲ ਟਕਰਾ ਗਏ ਸੀਗੇ। ਤੇ ਇਹੋ ਜਿਹੇ ਐਕਸੀਡੈਂਟ ਜਿਹੜੇ ਹੋ ਜਾਂਦੇ ਆ, ਉਹ ਲੋਕੀ ਜਦੋਂ ਆਪਾਂ ਗਲਤੀਆਂ ਕਰਦੇ ਆ ਨਾ, ਜਦੋਂ ਟ੍ਰਿਪਲ ਰਾਈਡਿੰਗ ਕਰਦੇ ਆ ਜਾਂ ਅਸੀਂ ਡਾਕੂਮੈਂਟਸ ਸਾਡੇ ਕੋਲ ਨਹੀਂ ਹੁੰਦੇ ਜਾਂ ਅਸੀਂ ਛੋਟੇ ਆ, ਸਾਡੀ ਦੇ ਅੰਡਰ ਏਜ ਆ, ਸਾਡਾ ਡਰਾਈਵਿੰਗ ਲਾਇਸੈਂਸ ਨਹੀਂ ਬਣਿਆ, ਤੇ ਅਸੀਂ ਤਾਂ ਇਸ ਚੀਜ਼ ਤੋਂ ਭੱਜਦੇ ਆ ਕਿ ਪੁਲਿਸ ਨਾਕਾ ਲੱਗਾ ਤੇ ਅਸੀਂ ਭੱਜਦੇ ਆ। ਤੇ ਅਸੀਂ ਉਹ ਜਿਹੜੇ challan ਹੁੰਦੇ ਆ, ਉਹਨਾਂ ਲੋਕਾਂ ਦੇ ਹੁੰਦੇ ਆ। ਹੁਣ 5000 ਰੁਪਇਆ ਫਾਈਨ ਜਿਹੜਾ ਛੋਟਾ ਬੱਚਾ ਜਿਹੜਾ ਉਹ ਡਰਾਈਵਿੰਗ ਲਾਇਸੈਂਸ ਤੋਂ ਬਗੈਰ ਚਲਾਏਗਾ। ਜਿਹੜਾ ਬੱਚਾ, ਇੱਕ ਮੈਂ ਖਾਸ ਕਰਕੇ ਲੋਕਾਂ ਨੂੰ ਗੱਲ ਦੱਸਣੀ ਚਾਹੁੰਦਾ ਕਿ ਜਿਹੜੀ ਨਵੀਂ ਅਪਡੇਟ ਆਈ ਆ, ਇਹ ਸਾਨੂੰ ਪਤਾ ਨਹੀਂ ਸੀਗਾ ਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵੀ ਬੱਚਾ ਅੰਡਰ ਏਜ ਹੈ, ਉਹਦੀ ਏਜ 18 ਸਾਲ ਤੋਂ ਘੱਟ ਹੈ ਤੇ ਉਹਦਾ ਡਰਾਈਵਿੰਗ ਲਾਇਸੈਂਸ ਨਹੀਂ ਬਣਿਆ, ਉਹ ਕਿਸੇ ਨੂੰ ਹਿੱਟ ਕਰਦਾ, ਉਹਨੂੰ 5000 ਫਾਈਨ। ਜੇ ਉਹ ਕਿਸੇ ਨੂੰ ਹਿੱਟ ਕਰ ਗਿਆ, 25,000 ਫਾਈਨ। ਜੇ ਉਹ ਹਿੱਟ ਕਰ ਗਿਆ ਤੇ ਹਿੱਟ ਨਾਲ ਉਹ ਬੰਦੇ ਦੀ ਡੈਥ ਹੋ ਗਈ ਆ, ਉਹਦੇ ਤੇ ਕੇਸ ਰਜਿਸਟਰਡ ਹੋਣਾ ਹੋਣਾ, ਨਾਲ ਉਹਦੇ ਮਾਂ ਪਿਓ ਤੇ ਵੀ ਕੇਸ ਰਜਿਸਟਰਡ ਹੋਏਗਾ, ਜਾਂ ਜਿਹਨੇ ਉਹਨੂੰ ਉਹ ਵਹੀਕਲ ਦਿੱਤਾ ਨੇ, ਚਾਹੇ ਉਹ ਮਾਮਾ ਵਾ, ਚਾਚਾ ਵਾ, ਨਾਨਾ ਵਾ, ਤਾਇਆ ਵਾ, ਉਹਦੇ ਤੇ ਵੀ ਉਹ ਜਿਹੜਾ ਰੂਲ ਆ, ਉਹ ਆਪਣੇ ਜਿਹੜਾ ਉਹ ਕਾਨੂੰਨ ਦੇ ਸ਼ਿਕੰਜੇ ਵਿੱਚ ਫਸ ਸਕਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ Amritsar ਦੇ Punjab Police ਦੀਆਂ, ਟ੍ਰੈਫਿਕ ਪੁਲਿਸ ਦੀਆਂ, ਜਿੱਥੇ ਕਿ ਵੱਖਰਾ ਉਪਰਾਲਾ ਕੀਤਾ ਜਾ ਰਿਹਾ Punjab Police ਵੱਲੋਂ, ਜਿੱਥੇ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਜਿਹੜੇ ਲੋਕ ਨਾਕਿਆਂ ਉੱਤੇ ਕਹਿੰਦੇ ਨੇ ਸਾਡੇ ਕੋਲ ਕਾਗਜ਼ ਹੈ ਨਹੀਂ ਆ, ਕਾਗਜ਼ ਘਰੇ ਭੁੱਲ ਆਏ ਆ, ਆਰਸੀ ਘਰੇ ਭੁੱਲ ਆਏ ਆ, ਹੈਲਮਟ ਪਾਉਣਾ ਭੁੱਲ ਆਏ ਆ, ਪਰ ਹੁਣ ਧਿਆਨ ਰੱਖਿਓ, ਹੁਣ ਤੁਹਾਡੀ ਯਾਦਦਾਸ਼ਤ ਜਿਹੜੀ ਤੇਜ਼ ਹੋ ਜਾਊਗੀ, ਹੁਣ ਤੁਹਾਨੂੰ ਭੁੱਲਣ ਦੀ ਜਿਹੜੀ ਬਿਮਾਰੀ ਹੈ ਖਤਮ ਕਰ ਦਾਂਗੇ। ਸਰਦਾਰ ਦਲਜੀਤ ਸਿੰਘ ਜਿਹੜੇ ਕਿ ਟ੍ਰੈਫਿਕ ਪੁਲਿਸ ਸਬ ਇੰਸਪੈਕਟਰ ਨੇ, ਇਹਨਾਂ ਵੱਲੋਂ ਅੱਜ ਬਦਾਮ ਵੰਡੇ ਗਏ ਨੇ। ਇਸ ਕਰਕੇ ਬਦਾਮ ਖਾ ਕੇ ਜਿਹੜਾ ਤੁਹਾਨੂੰ ਜਾਗਰੂਕ ਕੀਤਾ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਆਇਆ ਵਾ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ ਜਿਹੜੇ ਸਮਝਾ ਰਹੇ ਨੇ ਬੱਚਿਆਂ ਨੂੰ ਵੀ ਕਿਸ ਤਰ੍ਹਾਂ ਜਾਗਰੂਕ ਕਰਨਾ ਚਾਹੀਦਾ, ਕਿਸ ਤਰ੍ਹਾਂ ਲੋਕਾਂ ਨੂੰ ਕਰਨਾ ਚਾਹੀਦਾ। ਤਾਂ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ Punjab Police ਦੇ ਸਬ ਇੰਸਪੈਕਟਰ challan ਕੱਟਣ ਦੀ ਬਜਾਏ ਤੁਹਾਨੂੰ ਬਦਾਮ ਦੇ ਕੇ ਸਮਝਾ ਰਹੇ ਨੇ ਵੀ ਤੁਹਾਡੀ ਯਾਦਦਾਸ਼ਤ ਜਾ ਰਹੇ ਨੇ, ਤੁਹਾਡਾ ਹੈਲਮਟ ਕਿੱਥੇ ਆ?
ਇਹ ਸਰ ਹੋਣਾਂ ਦਾ ਸਾਨੂੰ ਬਹੁਤ ਵਧੀਆ ਉਪਰਾਲਾ ਲੱਗਾ ਕਿ ਸਾਨੂੰ ਬਦਾਮ ਦੇ ਕੇ ਜਾਗਰੂਕ ਕਰਨ ਵੀ ਆਪਣਾ ਹੈਲਮਟ ਜ਼ਰੂਰ ਪਾਓ ਸਾਡੀ ਸੇਫਟੀ ਲਈ। ਵੇਖੋ ਸਰ ਹੋਣੀ ਕਿੰਨੀ ਮਿਹਨਤ ਕਰ ਰਹੇ, Punjab Police ਦੇ ਇੱਕ ਹੋਣਹਾਰ ਅਫਸਰ ਸਾਡੀ ਬਹੁਤ ਵਧੀਆ ਮਦਦ ਕਰ ਰਹੇ ਨੇ, ਸਾਨੂੰ ਜਾਗਰਤ ਕਰ ਰਹੇ ਨੇ।
ਸਾਨੂੰ ਜਾਗਰਤ ਕਰ ਰਹੇ ਨੇ ਵੀ ਆਪਣਾ ਆਪ ਬਚਾਅ ਕਰੋ, ਫਿਰ ਵੀ ਵੇਖੋ ਸਾਨੂੰ ਬਦਾਮ ਦੇ ਕੇ ਨਾ ਜਾਗਰੂਕ ਕੀਤਾ ਵੀ ਹੈਲਮਟ ਜ਼ਰੂਰ ਪਾਓ।
ਮੈਨੂੰ ਇਹ ਦੱਸੋ ਵੀ ਹੁਣ ਬਦਾਮ ਤੁਸੀਂ ਖਾ ਲਿਆ, ਸਾਡੇ ਸਾਹਮਣੇ ਤੁਸੀਂ ਕੈਮਰੇ ਬਦਾਮ ਖਾਧਾ, ਹੁਣ ਤੁਹਾਡੀ ਯਾਦਦਾਸ਼ਤ ਵੀ ਤੇਜ਼ ਰਹੂਗੀ, ਹੁਣ ਤੁਸੀਂ ਭੁੱਲੋਗੇ ਨਹੀਂ। ਹੁਣ ਜਿਹੜੇ ਹੈਲਮਟ ਪਾਉਣਾ ਜ਼ਰੂਰੀ ਕਾਗਜ਼ਾਤ ਦੇ ਮੋਟਰਸਾਈਕਲ ਦੇ ਨੇ, ਸਾਰੇ ਨਾਲ ਲੈ ਕੇ ਜਾਓਗੇ ਹੁਣ?
ਹਾਂਜੀ, ਜ਼ਰੂਰ ਨਾਲ ਲੈ ਕੇ ਜਾਵਾਂਗੇ ਜੀ, ਆਪਣੇ ਸਾਰੇ ਡਾਕੂਮੈਂਟ ਨਾਲ ਲੈ ਕੇ ਜਾਵਾਂਗੇ, ਜਿੱਥੇ ਵੀ ਜਾਣਾ ਆ ਹੈਲਮਟ ਜ਼ਰੂਰ ਪਾਵਾਂਗੇ। ਇਹ ਸਰ ਹੋਣਾਂ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਇੰਨਾ ਜਾਗਰੂਕ ਕੀਤਾ ਇਹਨਾਂ।
ਉਪਰਾਲਾ ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਜ਼ਿਆਦਾਤਰ ਜਦੋਂ ਪੁਲਿਸ ਵਾਲੇ ਨਾਕੇ ਤੇ ਖਿਲਾਰਦੇ ਨੇ ਤਾਂ ਮੋਟਾ ਹੱਥ 'ਚ challan ਕੱਟ ਦਿੰਦੇ ਨੇ, ਕਹਿੰਦੇ ਵੀ challan ਭੁਗਤੋ ਜਾਂ ਦਬਕੇ ਮਾਰਦੇ ਨੇ। ਪਰ ਆਹ ਜਿਹੜਾ Punjab Police ਦਾ ਇੰਸਪੈਕਟਰ ਆ ਦਲਜੀਤ ਸਿੰਘ ਸਰਦਾਰ ਜੀ, ਇਹ ਤੇ ਬੜੇ ਪਿਆਰ ਦੇ ਨਾਲ ਤੁਹਾਨੂੰ ਨਾ ਦਬਕੇ ਮਾਰੇ ਆ, ਨਾ ਤੁਹਾਡਾ challan ਕੱਟਿਆ, ਉਹਨਾਂ ਨੇ ਹੱਥ ਵਿੱਚ ਤੁਹਾਨੂੰ ਬਦਾਮ ਦਿੱਤੇ ਖਾਣ ਵਾਸਤੇ। ਸਰਦਾਰ ਜੀ, ਬਦਾਮ ਖਾਓ ਅਤੇ ਆਪਣੀ ਯਾਦਦਾਸ਼ਤ ਤੇਜ਼ ਕਰੋ। ਕਿਸ ਤਰ੍ਹਾਂ ਦੇਖਦੇ ਹੋ ਅਜਿਹੇ Punjab Police ਇੰਸਪੈਕਟਰ ਸਾਹਿਬ ਨੂੰ?
ਅਸੀਂ ਇਹਨਾਂ ਨੂੰ ਬਹੁਤ ਵਧੀਆ ਇੰਸਪੈਕਟਰ ਸਾਹਿਬ ਨੇ, ਇੱਕ ਹੋਣਹਾਰ ਅਫਸਰ ਨੇ, ਸਾਨੂੰ ਜਾਗਰਤ ਕਰ ਰਹੇ ਨੇ। ਬਹੁਤ ਵਧੀਆ ਲੱਗਾ ਸਾਨੂੰ, ਇਹਨਾਂ ਦਾ ਨੇਚਰ ਵੀ ਬਹੁਤ ਵਧੀਆ ਲੱਗਾ ਤੇ ਸਾਨੂੰ ਸਮਝਾਉਣਾ ਵੀ ਇਹਨਾਂ ਦਾ ਬਹੁਤ ਵਧੀਆ ਲੱਗਾ ਜੀ।
ਕੀ ਲੱਗਦਾ ਵੀ ਹੁਣ ਜਿਹੜੇ ਲੋਕ ਨੇ ਜਿਹੜੇ ਬਹਾਨੇ ਮਾਰਦੇ ਸੀ ਵੀ ਸਾਡਾ ਘਰੇ ਆਰਸੀ ਘਰੇ ਭੁੱਲ ਆਇਆ, ਹੈਲਮਟ ਘਰੇ ਭੁੱਲ ਆਇਆ, ਕਾਗਜ਼ ਘਰੇ ਭੁੱਲ ਆਇਆ, ਮੈਨੂੰ ਲੱਗਦਾ ਹੁਣ ਤੇ ਭੁੱਲਣਗੇ ਨਹੀਂ, ਹੁਣ ਯਾਦਦਾਸ਼ਤ ਤੁਹਾਡੀ ਜਿਹੜੀ ਸਾਰਿਆਂ ਦੀ ਉਹ ਪੂਰੀ ਤੇਜ਼ ਹੋ ਜਾਊਗੀ ਹੁਣ।
ਐਵੇਂ ਨਹੀਂ ਆਂਦੇ ਸਿਆਣੇ ਵੀ ਬਦਾਮ ਖਾਣ ਨਾਲ ਦਿਮਾਗ ਤੇਜ਼ ਹੁੰਦਾ। ਸਰ ਹੋਣਾਂ ਇੱਕ ਉਪਰਾਲਾ ਕੱਢਿਆ ਵੀ ਬਦਾਮ ਖਾਓ ਤੇ ਆਪਣੀ ਯਾਦਦਾਸ਼ਤ ਤੇਜ਼ ਕਰੋ ਅਤੇ ਹੈਲਮਟ ਜ਼ਰੂਰ ਪਾਓ ਤੇ ਆਪਣੇ ਡਾਕੂਮੈਂਟ ਪੂਰੇ ਰੱਖੋ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਨੇ ਅੱਜ ਨਾਕੇ ਉੱਤੇ ਬਦਾਮ ਖਾਧੇ ਅਤੇ ਨੌਜਵਾਨ ਦਾ ਕਹਿਣਾ ਵੀ ਮੇਰਾ ਹੁਣ ਦਿਮਾਗ ਤੇਜ਼ ਹੋ ਗਿਆ, ਯਾਦਦਾਸ਼ਤ ਤੇਜ਼ ਹੋ ਗਈ ਆ, ਨਾ ਹੀ ਮੈਂ ਕਦੀ ਘਰੇ ਹੈਲਮਟ ਭੁੱਲੂੰਗਾ, ਨਾ ਹੀ ਕਦੀ ਕਾਗਜ਼ ਭੁੱਲੂੰਗਾ ਅਤੇ ਹਮੇਸ਼ਾ ਟ੍ਰੈਫਿਕ ਪੁਲਿਸ ਦੇ ਜਿਹੜੇ ਰੂਲ ਨੇ ਉਸ ਨੂੰ ਅਪਣਾਊਂਗਾ। ਤੁਸੀਂ ਦੇਖਿਆ ਵੀ ਬੜਾ ਵਧੀਆ ਉਪਰਾਲਾ ਜਿਹੜਾ ਕੀਤਾ ਜਾ ਰਿਹਾ Punjab Police ਵੱਲੋਂ, ਜਿਹੜੇ ਕਿ ਸਰਦਾਰ ਦਲਜੀਤ ਸਿੰਘ ਜਿਹੜੇ ਕਿ ਟ੍ਰੈਫਿਕ ਵਿੱਚ ਸਬ ਇੰਸਪੈਕਟਰ ਨੇ। ਇਹ ਉਪਰਾਲਾ ਇਕੱਲਾ Amritsar ਵਿੱਚ ਹੀ ਆ, ਕਿਉਂਕਿ ਦਲਜੀਤ ਸਿੰਘ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਹਰ ਵਾਰੀ ਕੀਤੇ ਜਾਂਦੇ ਨੇ। ਅਸੀਂ ਦੇਖਿਆ ਪਿਛਲੇ ਇਹਨਾਂ ਵੱਲੋਂ ਗੁਲਾਬ ਦੇ ਫੁੱਲ ਵੰਡੇ ਗਏ ਸੀ, ਅੱਜ ਇਹਨਾਂ ਵੱਲੋਂ ਜਿਹੜੇ ਬਦਾਮ ਵੰਡੇ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਵਾ ਅਤੇ ਹੁਣ ਤੁਹਾਨੂੰ ਡਰ ਦੀ ਲੋੜ ਨਹੀਂ ਆ। Punjab Police ਤੁਹਾਡੇ Amritsar ਸਾਹਿਬ ਦੀ ਮੋਟੇ challan ਨਹੀਂ ਕੱਟੂਗੀ, ਤੁਹਾਨੂੰ ਸਮਝਾਉਣ ਵਾਸਤੇ ਸਿਰਫ ਤੁਹਾਨੂੰ ਬਦਾਮ ਹੀ ਦਊਗੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਹੋਰ ਵੀ ਜਿਹੜੇ ਭਾਈ ਨੇ ਲੋਕਾਂ ਨੂੰ ਸਮਝਾ ਰਹੇ ਨੇ ਵੀ ਭਾਈ ਬਦਾਮ ਖਾਓ ਅਤੇ ਆਪਣੀ ਯਾਦਦਾਸ਼ਤ ਤੇਜ਼ ਕਰੋ, ਬਦਾਮ ਖਾ ਕੇ ਯਾਦਦਾਸ਼ਤ ਤੇਜ਼ ਕਰੋ, ਨਾ ਕਿ ਭੁੱਲੋ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਸਰਦਾਰ ਜੀ ਬਦਾਮ ਦੇ ਰਹੇ ਨੇ ਅਤੇ ਹੱਥ ਵਿੱਚ ਕੋਈ ਮੋਟਾ challan ਨਹੀਂ ਕੱਟ ਰਹੇ, ਸਿਰਫ ਬਦਾਮ ਖਾ ਕੇ ਉਹਨਾਂ ਸਮਝਾ ਰਹੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ Punjab Police ਦੇ ਸਬ ਇੰਸਪੈਕਟਰ ਤੁਹਾਡਾ ਕੋਈ challan ਨਹੀਂ ਕੱਟਿਆ ਹੈਲਮਟ ਦਾ, ਤੁਹਾਨੂੰ ਬਦਾਮ ਦਿੱਤੇ ਨੇ ਵੀ ਬਦਾਮ ਖਾ ਕੇ ਆਪਣੀ ਯਾਦਦਾਸ਼ਤ ਤੇਜ਼ ਕਰੋ ਤੇ ਹੈਲਮਟ ਪਾ ਕੇ ਆਓ, ਕਿਸ ਤਰ੍ਹਾਂ ਦੇਖਦੇ ਹੋ?
ठीक है, ठीक है महाराज, बहुत मेहरबानी सर का, बहुत मेहरबानी है सर का।
ਵਧੀਆ ਹੈ।
ठीक है, नहीं ये बढ़िया बात बता रहे हैं सर, कोई तो गलत तो नहीं बता रहा। हेलमेट हमारा सुरक्षा है ना।
ਅੱਗੇ ਤੋਂ ਹੈਲਮਟ ਭੁੱਲੋਗੇ, ਅੱਗੇ ਤੋਂ ਕਾਗਜ਼ਾਤ ਮੋਟਰਸਾਈਕਲ ਭੁੱਲੋਗੇ?
नहीं नहीं, हेलमेट ले लेंगे सर, हेलमेट है मगर मैं भूल गया इसलिए छोड़ दिया हमने।
ਨਹੀਂ, ਐਸੇ ਭੁੱਲਣ ਵਾਸਤੇ ਜੋ ਬਾਰ-ਬਾਰ ਕਹਿੰਦੇ ਜਦੋਂ ਤੁਸੀਂ ਨਾਕੇ ਖਲੋ ਕੇ ਇੰਸਪੈਕਟਰ ਸਾਹਿਬ ਵੀ ਅਸੀਂ ਭੁੱਲ ਗਏ ਆ, ਐਸੇ ਕਰਕੇ ਤੁਹਾਨੂੰ ਬਦਾਮ ਦਿੱਤੇ ਨੇ। ਇਹ ਬਦਾਮ ਖਾਣੇ ਨੇ, ਮੇਰੇ ਸਾਹਮਣੇ ਪਹਿਲਾਂ ਬਦਾਮ ਖਾਓ ਇੱਕ ਪਹਿਲੋਂ। ਨਹੀਂ, ਮੇਰੇ ਸਾਹਮਣੇ ਖਾਓ, ਪਹਿਲਾਂ ਖਾਓ ਸਾਹਮਣੇ ਬਦਾਮ, ਗੱਡੀ ਬੰਦ ਕਰ ਲਓ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਬਦਾਮ ਖਾ ਰਹੇ ਨੇ ਤੇ ਬਦਾਮ ਖਾ ਕੇ ਹੁਣ ਇਹ ਆਪਣੀ ਯਾਦਦਾਸ਼ਤ ਤੇਜ਼ ਕਰਨਗੇ, ਇਹ ਕਦੀ ਭੁੱਲਣਗੇ ਨਹੀਂ।
ਅਤੇ ਇਹਨਾਂ ਨੂੰ ਯਾਦ ਰਹੂਗਾ ਵੀ ਮੈਂ ਕਦੀ ਵੀ ਹੈਲਮਟ ਨਹੀਂ ਭੁੱਲਣਾ, ਕਦੀ ਵੀ ਮੈਂ ਕਾਗਜ਼ ਦੇ ਜਿਹੜੇ ਮੋਟਰਸਾਈਕਲ ਨਹੀਂ ਭੁੱਲਣੇ। ਤੁਸੀਂ ਦੇਖਿਆ ਵੀ ਬਦਾਮ ਜਿਹੜੇ ਖਾ ਲਏ ਨੇ, ਕਿ ਲੱਗਦਾ ਹੁਣ ਬਦਾਮ ਖਾ ਕੇ ਯਾਦਾਸ਼ਤ ਤੇਜ਼ ਰਹੂਗੀ, ਹੁਣ ਭੁੱਲੋਗੇ ਤਾਂ ਨਹੀਂ ਹੁਣ?
नहीं नहीं, नहीं भूलेंगे जी।
ਅੱਜ ਤੋਂ ਬਾਅਦ ਹੈਲਮਟ ਪਾਉਣਾ ਏ?
हाँ जी, हाँ जी, पाएंगे।
ਪਾਉਣਾ ਜੀ।
ठीक।
ਹੁਣ ਹੈਲਮਟ ਪਾ ਕੇ ਆਉਣਾ ਹੀ।
ਬਿਲਕੁਲ, ਤੁਸੀਂ ਦੱਸ ਦਿਓ ਮਾੜਾ ਜਿਹਾ ਭਾਜੀ, ਹੈਲਮਟ ਪਾਉਣਗੇ ਅੱਜ ਤੋਂ ਬਾਅਦ?
ਹਾਂਜੀ। ਹਾਂਜੀ, ਪਾਉਣਗੇ।
ਵਧੀਆ ਉਪਰਾਲਾ ਕਰ ਰਹੇ ਨੇ Punjab Police ਵਾਲੇ।
ਹਾਂਜੀ।
ਅਸੀਂ ਦੇਖਿਆ ਕਈ ਤਾਂ Punjab Police ਵਰਦੀ ਵੇਖ ਕੇ, ਇੰਸਪੈਕਟਰ ਵੇਖ ਕੇ ਭੱਜ ਜਾਂਦੇ ਨੇ ਵੀ ਪੁਲਿਸ ਲਾਗੇ ਖੜੇ ਨੇ, ਪਰ ਇਹਦੇ ਇੰਸਪੈਕਟਰ ਸਾਹਿਬ ਲੋਕਾਂ ਨੂੰ ਬਦਾਮ ਦੇ ਰਹੇ ਨੇ ਪਿਆਰ ਦੇ ਨਾਲ।
ਹਾਂਜੀ, ਵਧੀਆ ਕਰਦੇ ਆ। ਹਾਂਜੀ, ਠੀਕ ਕਹਿੰਦੇ ਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ Amritsar ਦੀਆਂ ਵਿਖਾਈਆਂ ਨੇ, ਜਿੱਥੇ ਕਿ ਟ੍ਰੈਫਿਕ ਪੁਲਿਸ ਵੱਲੋਂ ਸਰਦਾਰ ਦਲਜੀਤ ਸਿੰਘ ਵੱਲੋਂ, ਜਿਹੜੇ ਕਿ ਸਬ ਇੰਸਪੈਕਟਰ ਨੇ Punjab Police ਵਿੱਚ, ਅਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਲੋਕ ਹੈਲਮਟ ਦਾ ਬਹਾਨਾ ਲਾਉਂਦੇ ਨੇ ਨਾਕਿਆਂ ਉੱਤੇ, ਕਾਗਜ਼ਾਂ ਦਾ ਬਹਾਨਾ ਲਾਉਂਦੇ ਨੇ ਅਤੇ ਕਹਿੰਦੇ ਨੇ ਵੀ ਸਾਡੇ ਕਾਗਜ਼ ਘਰੇ ਭੁੱਲ ਗਏ ਨੇ। ਪਰ ਹੁਣ ਮੈਨੂੰ ਲੱਗਦਾ ਵੀ ਉਹਨਾਂ ਦੀ ਜਿਹੜੀ ਯਾਦਦਾਸ਼ਤ ਹੈ ਉਹ ਤੇਜ਼ ਹੋ ਜਾਊਗੀ, ਕਿਉਂਕਿ ਹੁਣ Punjab Police ਦੇ ਸਬ ਇੰਸਪੈਕਟਰ ਇਹਨਾਂ ਵੱਲੋਂ challan ਨਹੀਂ ਕੱਟੇ ਗਏ ਮੋਟੇ-ਮੋਟੇ, ਨਾ ਹੀ ਉਹਨਾਂ ਦਾ ਕੋਈ ਦਬਕੇ ਮਾਰੇ ਗਏ ਨੇ, ਉਹਨਾਂ ਨੂੰ ਸਿਰਫ ਬਦਾਮ ਦਿੱਤੇ ਗਏ ਨੇ ਜਿਹੜੇ ਕਿ ਯਾਦਦਾਸ਼ਤ ਵਾਸਤੇ। ਦਲਜੀਤ ਜੀ, ਕਿਸ ਤਰ੍ਹਾਂ ਉਪਰਾਲਾ ਦੇਖਦੇ ਹੋ? ਵੱਡੇ ਜਿਹੜੇ ਅਫਸਰ ਨੇ ਤੁਹਾਡੇ ਸੀਨੀਅਰ, ਜਿਵੇਂ ਕਮਿਸ਼ਨਰ ਸਾਹਿਬ, ਸੀਪੀ ਸਾਹਿਬ ਨੇ, ਉਹਨਾਂ ਵੱਲੋਂ ਕਿੰਨਾ ਕੁ ਸਹਿਯੋਗ ਹੈ ਤੁਹਾਨੂੰ, ਇਹ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ।
ਵੇਖੋ ਜੀ, ਕਿਸੇ ਦੀ ਜਾਨ ਬਚ ਜਾਣੀ, ਇਹ ਤੋਂ ਵੱਡਾ ਸਹਿਯੋਗ ਕੀ ਹੋ ਸਕਦਾ? ਆਪਾਂ ਉਹ ਜਾਨ ਬਚਾਉਣ ਵਾਸਤੇ ਇੱਕ ਉਪਰਾਲਾ ਕਰ ਰਹੇ ਹਾਂ। ਜਿਹੜੇ ਟ੍ਰੈਫਿਕ ਰੂਲ ਹੈ, ਟ੍ਰੈਫਿਕ ਰੂਲਾਂ ਦੇ ਵਿੱਚ ਕੀ ਆਉਂਦਾ? ਸੀਟ ਬੈਲਟ ਲਗਾਉਣੀ ਆ, ਹੈਲਮਟ ਪਾਉਣਾ ਵਾ, ਕਾਗਜ਼ ਪੱਤਰ ਪੂਰੇ ਰੱਖਣੇ ਆ, ਗੱਡੀ ਠੀਕ ਜਗ੍ਹਾ ਪਾਰਕਿੰਗ ਕਰਨੀ ਆ, ਰੋਂਗ ਸਾਈਡ ਤੋਂ ਨਹੀਂ ਆਉਣਾ, ਠੀਕ ਹੈ ਜੀ, ਓਵਰਲੋਡ ਨਹੀਂ ਕਰਨਾ, ਓਵਰ ਸਪੀਡ ਨਹੀਂ ਗੱਡੀ ਚਲਾਉਣੀ, ਮੋਬਾਈਲ ਸੁਣਦਿਆਂ, ਆਪਣੇ ਗੱਡੀ ਚਲਾਉਂਦਿਆਂ ਮੋਬਾਈਲ ਨਹੀਂ ਸੁਣਨਾ। ਸੀਟ ਬੈਲਟ ਜਿਹੜੀ ਆ ਜਿੰਨੀ ਅਗਲਿਆਂ ਵਾਸਤੇ ਜ਼ਰੂਰੀ, ਉਨੀ ਪਿਛਲਿਆਂ ਵਾਸਤੇ ਜ਼ਰੂਰੀ ਆ। ਇਹਨਾਂ ਨੂੰ ਫੋਲੋ ਕਰੋਗੇ ਤੇ ਵਧੀਆ ਵਾ। ਜਿਹੜੇ ਛੋਟੇ ਬੱਚੇ ਆ, ਖਾਸ ਕਰਕੇ 18 ਸਾਲ ਤੋਂ ਘੱਟ, ਜੇ ਉਹਨਾਂ ਦਾ ਬੱਚਾ ਬਾਹਰ ਕਿਤੇ ਇੱਕ ਵਾਰੀ ਵੀ ਉਹ ਲੈ ਕੇ ਜਾਂਦਾ ਡਰਾਈਵਿੰਗ ਲਾਇਸੈਂਸ ਤੋਂ ਬਗੈਰ ਤੇ 5000 ਰੁਪਇਆ ਫਾਈਨ ਹੈ। ਜੇ ਉਹ ਕਿਸੇ ਨੂੰ ਹਿੱਟ ਕਰ ਦਿੰਦਾ ਤੇ ਉਹ ਫਿਰ 25,000 ਰੁਪਇਆ ਵਾ ਫਾਈਨ ਪੈਂਦਾ ਜੀ। ਤੇ ਇਹਨਾਂ ਨੂੰ ਆਪਾਂ ਜਿਹੜੇ ਸਾਡੇ Amritsar ਦਾ ਪ੍ਰਸ਼ਾਸਨ ਹੈ, ਸਾਡੇ ADGP traffic Shri Amarjit Singh ji ਰਾਏ ਉਹਨਾਂ ਦਾ, ਔਰ ਸਾਡੇ ਕਮਿਸ਼ਨਰ ਸਾਹਿਬ ਸ੍ਰੀ ਰਣਜੀਤ ਸਿੰਘ ਢਿੱਲੋਂ ਜੀ, ਸਾਡੇ ADCP traffic Shri Harpal Singh ji, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਏ ਕਿ ਜਿਹੜੇ ਨਵੇਂ ਨਵੇਂ ਲਾ ਕੇ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਦੀ ਜਿਹੜੇ ਕਿ ਟ੍ਰੈਫਿਕ ਪੁਲਿਸ ਦੇ ਜਿਹੜੇ ਕਿ ਸਬ ਇੰਸਪੈਕਟਰ ਨੇ ਸਰਦਾਰ ਦਲਜੀਤ ਸਿੰਘ, ਉਹਨਾਂ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਵਾ। ਲੋਕਾਂ ਨੂੰ ਅੱਜ ਬਦਾਮ ਵੰਡ ਕੇ ਕਹਿੰਦੇ ਵੀ ਲੋਕਾਂ ਦੀ ਯਾਦਦਾਸ਼ਤ ਬੜੀ ਘੱਟ ਆ। ਜਦੋਂ ਇਹਦੇ ਨਾਕੇ ਉੱਤੇ Punjab Police ਦਾ ਕੋਈ ਵੀ ਇੰਸਪੈਕਟਰ ਖਿਲਾਰ ਦਿੰਦਾ ਤੇ ਉਹਨਾਂ ਨੂੰ ਕਹਿੰਦੇ ਨੇ ਵੀ ਸਾਨੂੰ ਚੇਤਾ ਭੁੱਲ ਗਿਆ, ਸਾਡਾ ਘਰੇ ਹੈਲਮਟ ਰਹਿ ਗਿਆ, ਸਾਡਾ ਘਰੇ ਕਾਗਜ਼ ਰਹਿ ਗਏ। ਪਰ ਮੈਨੂੰ ਲੱਗਦਾ ਹੁਣ ਤੁਸੀਂ ਭੁੱਲੋਗੇ ਨਹੀਂ, ਕਿਉਂਕਿ ਤੁਹਾਨੂੰ ਹੁਣ ਜਿਹੜੇ Punjab Police ਦੇ ਟ੍ਰੈਫਿਕ ਪੁਲਿਸ ਵਾਲੇ ਨੇ ਉਹਨਾਂ ਬਦਾਮ ਵੰਡੇ ਨੇ। ਹੁਣ ਆਪਣੀ ਜਿਹੜੀ ਯਾਦਦਾਸ਼ਤ ਆ ਉਹ ਤੇਜ਼ ਰੱਖਿਓ, ਤਾਂ ਜੋ ਕਿ ਜੇ ਕਿ ਬਦਾਮ ਖਾ ਕੇ ਤੁਹਾਡੀ ਜਿਹੜੀ ਯਾਦਦਾਸ਼ਤ ਉਹ ਤੇਜ਼ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, Amritsar.